Zirakpur Mohali airport road ਤੇ ਸਥਿਤ ਐਚ ਬਲਾਕ ਦੇ ਨੇੜੇ ਹਾਈਵੇ ਦੇ ਡਰੇਨ ਨਾਲੇ ਚੋਂ ਇੱਕ ਕੁੜੀ ਦੀ ਅਣਪਛਾਤੀ ਲਾਸ਼ ਮਿਲਣ ਦਾ ਮਾਮਲਾ ਸਾਹਮਣੇ ਆਇਆ ਹੈ। ਲਾਸ਼ ਮਿਲਣ ਮਗਰੋਂ ਇਲਾਕੇ ਵਿੱਚ ਸਨਸਨੀ ਫੈਲ ਗਈ ਹੈ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ। ਦੱਸ ਦਈਏ ਕਿ ਸੂਚਨਾ ਮਿਲਦੇ ਹੀ ਪੁਲਿਸ ਅਤੇ ਫੋਰੈਂਸਿਕ ਟੀਮ ਮੌਕੇ ਤੇ ਪਹੁੰਚੀ ਅਤੇ ਨਾਲੇ ਵਿੱਚੋਂ ਲਾਸ਼ ਨੂੰ ਬਾਹਰ ਕੱਢਿਆ ਗਿਆ। ਲਾਸ਼ ਦੀ ਹਾਲਤ ਦੇਖ ਲੱਗ ਰਿਹਾ ਸੀ ਨਾਲੇ ਵਿੱਚ ਲਾਸ਼ ਕਈ ਦਿਨਾਂ ਤੋਂ ਪਈ ਹੋਈ ਸੀ। ਫਿਲਹਾਲ ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਡੇਰਾਬੱਸੀ ਦੇ ਸਿਵਲ ਹਸਪਤਾਲ ਵਿੱਚ ਬਹੱਤਰ ਘੰਟਿਆਂ ਲਈ ਰਖਵਾ ਦਿੱਤਾ ਹੈ। ਪੁਲਿਸ ਵੱਲੋਂ ਬਾਰੀਕੀ ਨਾਲ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਇਹ ਸਪਸ਼ਟ ਹੋਵੇਗਾ ਕਿ ਲਾਸ਼ ਕਿੰਨੇ ਦਿਨ ਪੁਰਾਣੀ ਹੈ ਅਤੇ ਮੌਤ ਕਿਵੇਂ ਹੋਈ। Bureau report, A B P Sanjha.
ਸਾਨੂੰ ਨਾ ਇੱਕ ਸੌ ਬਾਰਾਂ ਤੇ ਕਾਲ ਆਈ ਸੀਗੀ ਕਿ ਇੱਥੇ ਡੈੱਡ ਬੋਡੀ ਪਈ ਹੈ, ਜਿਸ ਸੰਬੰਧੀ 'ਚ ਮੈਂ ਆਪ ਤੇ ਮੇਰੇ ਨਾਲ ਏਐਸਆਈ ਬਲਜੀਤ ਸਿੰਘ ਤੇ ਸਾਥੀ ਕਰਮਚਾਰੀ ਇੱਥੇ ਆਏ ਆ ਤੇ ਆ ਕੇ ਚੈੱਕ ਕੀਤਾ ਤੇ ਚੈੱਕ ਕਰਕੇ ਉਹਨੂੰ ਬੋਡੀ ਨੂੰ ਕੱਢ ਕੇ ਹੁਣ ਡੇਰਾਬੱਸੀ ਹਸਪੀਟਲ ਲੈ ਕੇ ਜਾ ਰਹੇ ਆ। ਉੱਥੇ ਮੋਰਚਰੀ 'ਚ ਰੱਖਾਂਗੇ। ਇਹਦੀ ਆਈਡੈਂਟੀਟੀ ਐਸਟੈਬਲਿਸ਼ ਕਰਾਉਣ ਵਾਸਤੇ ਬਹੱਤਰ ਘੰਟੇ ਵਾਸਤੇ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ। ਫਿਲਹਾਲ ਦੀ ਘੜੀ ਫੋਰੈਂਸਿਕ ਟੀਮ ਤਾਂ ਅਸੀਂ ਜਦੋਂ ਵੀ ਕੋਈ ਹੀਨੀਅਸ ਕ੍ਰਾਈਮ ਹੁੰਦਾ, ਉੱਥੇ ਫੋਰੈਂਸਿਕ ਟੀਮ ਬੁਲਾਈ ਦੀ ਹੈ। ਫੋਰੈਂਸਿਕ ਟੀਮ ਆ ਕੇ ਇਹਨਾਂ ਦੀ ਹਾਜ਼ਰੀ ਦੇ ਵਿੱਚ, ਇਹਨਾਂ ਦੀ ਹੈਲਪ ਦੇ ਨਾਲ ਅਸੀਂ ਐਵੀਡੈਂਸ ਕਲੈਕਟ ਕੀਤਾ ਤੇ ਬੋਡੀ ਚੱਕੀ ਆ।
Zirakpur Mohali airport road ਤੇ ਸਥਿਤ ਐਚ ਬਲਾਕ ਦੇ ਨੇੜੇ ਹਾਈਵੇ ਦੇ ਡਰੇਨ ਨਾਲੇ ਚੋਂ ਇੱਕ ਕੁੜੀ ਦੀ ਅਣਪਛਾਤੀ ਲਾਸ਼ ਮਿਲਣ ਦਾ ਮਾਮਲਾ ਸਾਹਮਣੇ ਆਇਆ ਹੈ। ਲਾਸ਼ ਮਿਲਣ ਮਗਰੋਂ ਇਲਾਕੇ ਵਿੱਚ ਸਨਸਨੀ ਫੈਲ ਗਈ ਹੈ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ। ਦੱਸ ਦਈਏ ਕਿ ਸੂਚਨਾ ਮਿਲਦੇ ਹੀ ਪੁਲਿਸ ਅਤੇ ਫੋਰੈਂਸਿਕ ਟੀਮ ਮੌਕੇ ਤੇ ਪਹੁੰਚੀ ਅਤੇ ਨਾਲੇ ਵਿੱਚੋਂ ਲਾਸ਼ ਨੂੰ ਬਾਹਰ ਕੱਢਿਆ ਗਿਆ। ਲਾਸ਼ ਦੀ ਹਾਲਤ ਦੇਖ ਲੱਗ ਰਿਹਾ ਸੀ ਨਾਲੇ ਵਿੱਚ ਲਾਸ਼ ਕਈ ਦਿਨਾਂ ਤੋਂ ਪਈ ਹੋਈ ਸੀ। ਫਿਲਹਾਲ ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਡੇਰਾਬੱਸੀ ਦੇ ਸਿਵਲ ਹਸਪਤਾਲ ਵਿੱਚ ਬਹੱਤਰ ਘੰਟਿਆਂ ਲਈ ਰਖਵਾ ਦਿੱਤਾ ਹੈ। ਪੁਲਿਸ ਵੱਲੋਂ ਬਾਰੀਕੀ ਨਾਲ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਇਹ ਸਪਸ਼ਟ ਹੋਵੇਗਾ ਕਿ ਲਾਸ਼ ਕਿੰਨੇ ਦਿਨ ਪੁਰਾਣੀ ਹੈ ਅਤੇ ਮੌਤ ਕਿਵੇਂ ਹੋਈ। Bureau report, A B P Sanjha.
ਸਾਨੂੰ ਨਾ ਇੱਕ ਸੌ ਬਾਰਾਂ ਤੇ ਕਾਲ ਆਈ ਸੀਗੀ ਕਿ ਇੱਥੇ ਡੈੱਡ ਬੋਡੀ ਪਈ ਹੈ, ਜਿਸ ਸੰਬੰਧੀ 'ਚ ਮੈਂ ਆਪ ਤੇ ਮੇਰੇ ਨਾਲ ਏਐਸਆਈ ਬਲਜੀਤ ਸਿੰਘ ਤੇ ਸਾਥੀ ਕਰਮਚਾਰੀ ਇੱਥੇ ਆਏ ਆ ਤੇ ਆ ਕੇ ਚੈੱਕ ਕੀਤਾ ਤੇ ਚੈੱਕ ਕਰਕੇ ਉਹਨੂੰ ਬੋਡੀ ਨੂੰ ਕੱਢ ਕੇ ਹੁਣ ਡੇਰਾਬੱਸੀ ਹਸਪੀਟਲ ਲੈ ਕੇ ਜਾ ਰਹੇ ਆ। ਉੱਥੇ ਮੋਰਚਰੀ 'ਚ ਰੱਖਾਂਗੇ। ਇਹਦੀ ਆਈਡੈਂਟੀਟੀ ਐਸਟੈਬਲਿਸ਼ ਕਰਾਉਣ ਵਾਸਤੇ ਬਹੱਤਰ ਘੰਟੇ ਵਾਸਤੇ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ। ਫਿਲਹਾਲ ਦੀ ਘੜੀ ਫੋਰੈਂਸਿਕ ਟੀਮ ਤਾਂ ਅਸੀਂ ਜਦੋਂ ਵੀ ਕੋਈ ਹੀਨੀਅਸ ਕ੍ਰਾਈਮ ਹੁੰਦਾ, ਉੱਥੇ ਫੋਰੈਂਸਿਕ ਟੀਮ ਬੁਲਾਈ ਦੀ ਹੈ। ਫੋਰੈਂਸਿਕ ਟੀਮ ਆ ਕੇ ਇਹਨਾਂ ਦੀ ਹਾਜ਼ਰੀ ਦੇ ਵਿੱਚ, ਇਹਨਾਂ ਦੀ ਹੈਲਪ ਦੇ ਨਾਲ ਅਸੀਂ ਐਵੀਡੈਂਸ ਕਲੈਕਟ ਕੀਤਾ ਤੇ ਬੋਡੀ ਚੱਕੀ ਆ।